ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਬਹੁਤ ਸੋਹਣਾ ਮੌਸਮ ਹੋ ਗਿਆ ਹੈ। ਬਾਰਿਸ਼ ਆਉਣ ਵਾਲੀ ਸੀਗੀ ਤੇ ਪਰ ਹਵਾ ਚੱਲ ਪਈ ਬਹੁਤ ਜ਼ਿਆਦਾ ਤੇ ਸਾਰਾ ਬੱਦਲ ਲੈ ਗਈ ਉਡਾ ਕੇ। ਤੇ ਆਹ ਦੇਖੋ ਜੀ, ਕਿੰਨਾ ਸੋਹਣਾ, ਬਹੁਤ ਸੋਹਣਾ ਮੌਸਮ ਹੋਇਆ ਪਿਆ। ਆਹ ਦੇਖੋ, ਬੱਦਲ ਹੀ ਬੱਦਲ ਤੇ ਪਰ ਮੀਂਹ ਦਾ ਕੋਈ ਚਾਂਸ ਨਹੀਂ ਬਣ ਰਿਹਾ। ਹਵਾ ਬਹੁਤ ਤੇਜ਼ ਚੱਲ ਰਹੀ ਆ ਤੇ ਲੱਗ ਰਿਹਾ ਕਿ ਬਸ ਲੈ ਜੂਗੀ ਉਡਾ ਕੇ ਬੱਦਲਾਂ ਨੂੰ। ਆਹ ਦੇਖੋ ਜੀ, ਕਹੀ ਜਾਂਦੇ ਕਿ ਫਰੀਦਕੋਟ ਮੀਂਹ ਬਹੁਤ ਜ਼ਿਆਦਾ ਪਈ ਜਾਂਦਾ ਤੇ ਇੱਥੇ ਤਾਂ ਦੇਖੋ ਛੋਟੀਆਂ ਛੋਟੀਆਂ ਕਣੀਆਂ ਜਿਹੀਆਂ ਆ ਰਹੀਆਂ ਤੇ ਪਰ ਉਡਾ ਕੇ ਲੈ ਗਏ, ਸਾਰੀ ਹਵਾ ਹੀ ਉਡਾ ਕੇ ਲੈ ਗਈ। ਆਹ ਦੇਖੋ, ਕਿੰਨਾ ਸੋਹਣਾ ਲੱਗਦਾ, ਕੁਝ ਵੀ ਨਹੀਂ ਦਿਸ ਨਹੀਂ ਰਿਹਾ ਤੇ ਇਦਾਂ ਹੋ ਗਿਆ, ਹਨੇਰਾ ਹਨੇਰਾ ਲੱਗਦਾ ਏ। ਪੈਣ ਲੱਗ ਗਈ, ਕਣੀਆਂ ਆਈ ਜਾਂਦੀਆਂ, ਵਧੀਆ ਲੱਗ ਰਿਹਾ। ਚਲੋ, ਗਰਮੀ ਵੀ ਬਹੁਤ ਜ਼ਿਆਦਾ ਸੀਗੀ, ਥੋੜਾ ਮੀਂਹ ਆ ਜੇ ਨਾ ਅੱਜ ਤਾਂ ਠੰਡਾ ਹੋ ਜੇ ਮੌਸਮ। ਬਾਹਲੀ ਜ਼ਿਆਦਾ ਗਰਮੀ ਹੋਈ ਪਈ ਆ, ਕੋਈ ਹਾਲ ਨਹੀਂ। ਤੇ ਆ ਪਹਿਲਾਂ ਇੱਕ ਦਿਨ ਮੀਂਹ ਆਇਆ ਸੀ ਤੇ ਆਪਣੇ ਗੰਨੇ ਡਿੱਗ ਪਏ ਆ। ਆਹ ਦੇਖੋ ਜੀ, ਗੰਨੇ ਤਾਂ ਇਦਾਂ ਥੱਲੇ ਹੀ ਵਿਛ ਗਏ ਤੇ ਚੱਕੇ ਨਹੀਂ ਜਾਂਦੇ। ਉਧਰੋਂ ਅਮਰੂਦ ਵਾਲਾ ਬੂਟਾ ਹੈ ਜਿਹੜਾ, ਉਹਨੂੰ ਇਹਨੇ ਸਾਰਾ ਨੱਪਤਾ। ਆਹ ਦੇਖੋ, ਅਮਰੂਦ ਨੂੰ ਅਮਰੂਦ ਵੀ ਬਹੁਤ ਲੱਗੇ ਪਏ ਆ ਤੇ ਗੰਨੇ ਉੱਪਰ ਡਿੱਗ ਪਏ ਇਹਦੇ। ਤੇ ਹੁਣ ਇਹ ਭਾਰੇ ਵੀ ਬਾਹਲੇ ਆ, ਚੱਕੇ ਵੀ ਨਹੀਂ ਜਾਂਦੇ। ਅਮਰੂਦ ਦੇਖੋ ਜੀ, ਮੁੱਢ ਦੇ ਵਿੱਚ ਲੱਗੇ ਹੋਏ ਆ, ਕਿੱਡੇ ਕਿੱਡੇ ਆ। ਆਹ ਦੇਖੋ ਜੀ, ਬਾਹਲੇ ਵੱਡੇ ਵੱਡੇ ਆ ਤੇ ਮੁੱਢ 'ਚ ਲੱਗ ਗਏ। ਇੱਕ ਆਹ ਲੱਗਿਆ ਪਿਆ, ਬਾਹਲੇ ਸੋਹਣੇ। ਪਹਿਲਾਂ ਲੱਗੇ ਸੀ ਇਹਨੂੰ, ਸਾਰੇ ਝੜ ਗਏ ਸੀਗੇ ਤੇ ਆ ਹੁਣ ਫੇਰ ਲੱਗਿਆ ਹੋਇਆ ਫਲ। ਹੁਣ ਇਹ ਪਤਾ ਨਹੀਂ ਪੱਕੂਗਾ ਵੀ ਕਿ ਨਹੀਂ ਪੱਕੂਗਾ। ਪਹਿਲਾਂ ਵੀ ਇਹਨੂੰ ਬਹੁਤ ਫਲ ਲੱਗਿਆ ਸੀਗਾ ਤੇ ਆ ਗੰਨੇ ਤਾਂ ਇਦਾਂ ਵਿਛ ਗਏ ਤੇ ਇਹਦੇ ਅਮਰੂਦ ਦੇ ਬੂਟੇ ਦੇ ਉੱਪਰ ਡਿੱਗ ਪਏ ਆ। ਇਹਨਾਂ ਨੇ ਅਮਰੂਦ ਨੂੰ ਵੀ ਨੱਪ ਲਿਆ ਤੇ ਹੁਣ ਇੰਨੇ ਗੰਨੇ ਆ, ਨਾ ਤਾਂ ਚੱਕੇ ਹੀ ਜਾਂਦੇ ਇਹ। ਆਹ ਦੇਖੋ, ਸਾਰੇ ਥੱਲੇ ਡਿੱਗ ਪਏ। ਉਹ ਕੱਦੂ ਲੱਗਿਆ ਪਿਆ। ਆਪਣੇ ਤਾਂ ਕੱਦੂ ਲੱਗ ਹੀ ਜਾਂਦੇ ਆ, ਕੋਈ 5-7 ਦਿਨ ਹੀ ਤਿੰਨ ਚਾਰ ਲਹਿ ਜਾਂਦੇ ਆ। ਤੇ ਚਲੋ ਓਨੇ ਕੁ ਦਿਨਾਂ ਦੇ ਵਿੱਚ ਹੋ ਜਾਂਦਾ ਕਿ ਥੋੜਾ ਚੇਂਜ ਜਿਹਾ ਵੀ ਹੋ ਜਾਂਦਾ। ਬੱਚੇ ਵੀ ਰੋਜ਼ ਕਹਿੰਦੇ ਕੱਦੂ ਨਹੀਂ ਖਾਣਾ ਅਸੀਂ, ਕੱਦੂ ਨਹੀਂ ਖਾਣਾ। ਤੇ ਮੀਂਹ ਵੀ ਆ ਗਿਆ। ਇੱਕ ਆਹ ਪਿਆ ਛੋਟਾ ਜਿਹਾ, ਆਹ ਦੇਖੋ ਜੀ, ਇੱਕ ਇਹ ਪਿਆ। ਆਹ ਦੇਖੋ, ਇਹ ਇਹਦੇ ਉੱਪਰ ਵੱਲ ਚੜ ਗਈ, ਗੰਨਿਆਂ ਦੇ ਉੱਪਰ। ਗੰਨੇ ਤਾਂ ਸਾਰੇ ਵਿਛ ਗਏ।
ਆਹ ਆਪਣਾ ਘਾਹ ਦੇਖੋ ਜੀ, ਕਟਿੰਗ ਕਰਵਾਈ ਸੀਗੀ ਤੇ ਹੁਣ ਫੇਰ ਮੀਂਹ ਆ ਗਿਆ ਤਾਂ ਫੇਰ ਹੋ ਜੂਗਾ, ਬੜਾ ਵੱਡਾ ਹੋ ਜੂ। ਤੇ ਆਹ ਦੇਖੋ ਜੀ, ਨਿੰਬੂਆਂ ਨੇ ਤਾਂ ਕਮਾਲ ਹੀ ਕਰਤੀ। ਬਾਹਲੇ ਨਿੰਬੂ ਲੱਗੇ ਆ, ਭਰਿਆ ਪਿਆ ਬੂਟਾ। ਕਿਸੇ ਨੇ ਲਿਜਾਣੇ ਹੋਣ ਅਚਾਰ ਵਾਸਤੇ ਤਾਂ ਜਦੋਂ ਬਣ ਗਏ ਤਾਂ ਭੈਣੋ ਲੈ ਜਿਓ। ਇੱਕ ਆਹ ਲੱਗਿਆ ਪਿਆ ਕੱਦੂ, ਦੇਖੋ ਜੀ। ਅੱਜ ਤੋੜਦੇ ਆ ਕੱਦੂ ਵੀ, ਕਾਫੀ ਦਿਨ ਹੋ ਗਏ ਆ ਕੱਦੂ ਨਹੀਂ ਬਣਾਇਆ। ਤੇ ਕੱਦੂ 2-4 ਦਿਨ ਨਾ ਬਣਾਈਏ ਤਾਂ ਐ ਹੋ ਜਾਂਦਾ ਵੀ ਬਾਹਲੇ ਦਿਨ ਹੋ ਗਏ ਕੱਦੂ ਦੀ ਸਬਜ਼ੀ ਨਹੀਂ ਬਣਾਈ, ਬਾਹਲੇ ਦਿਨ ਹੋ ਗਏ ਕੱਦੂ ਦੀ ਸਬਜ਼ੀ ਨਹੀਂ ਬਣਾਈ। ਅੱਜ ਫੇਰ ਕੱਦੂ ਲੱਭਦੇ ਆ। ਆਏ ਕਿੰਨੀ ਵੜ ਗਈ। ਬਾਹਲੇ ਦਿਨ ਹੋ ਗਏ ਕੱਦੂ ਦੀ ਸਬਜ਼ੀ ਨਹੀਂ ਬਣਾਈ। ਕੱਦੂ ਇੱਕ ਇੱਥੇ ਜਿਹੇ ਲੱਗਿਆ ਪਿਆ ਸੀਗਾ। ਕੱਦੂ ਤਾਂ ਆਪਣੇ ਵਾਧੂ ਲੱਗ ਜਾਂਦੇ ਹੋ। ਇੱਕ ਆਹ ਲੱਗਿਆ ਪਿਆ ਸੀ। ਤੂੰ ਇੱਕ ਆਹ ਲੱਗਿਆ ਛੋਟਾ। ਚਲੋ ਜੀ, ਆਪਾਂ ਕੱਪੜੇ ਲਾਹ ਲਿਆਂਦੇ ਆ, ਕੱਪੜੇ ਧੋਤੇ ਸੀ ਤੇ ਮੀਂਹ ਆਉਣ ਲੱਗ ਗਿਆ ਬਾਹਰ, ਤੇ ਵੈਸੇ ਤਾਂ ਸੁੱਕ ਹੀ ਗਏ ਆ, ਤੇ ਆਪਾਂ ਇਹਨਾਂ ਨੂੰ ਤਹਿ ਲਾ ਕੇ ਰੱਖਦੇ ਆ। ਮੀਂਹ ਵੀ ਕੁਝ ਜ਼ਿਆਦਾ ਆਇਆ ਵੀ ਨਹੀਂ ਤੇ ਹਵਾ ਜਿਹੀ ਨਾਲ ਹੀ ਉੱਡ ਗਿਆ। ਤੇ ਬਸ ਇਹ ਹੋ ਜਾਂਦਾ ਹੈ ਕਿ ਹਵਾ ਆ ਗਈ, ਹੁਣ ਹਨੇਰੀ, ਸਵੇਰੇ ਫੇਰ ਸਾਫ਼ ਸਫਾਈ ਕਰਨੀ ਪਊਗੀ, ਕਿਉਂਕਿ ਮੀਂਹ ਆ ਜਾਵੇ ਤਾਂ ਫੇਰ ਉਹ ਖਲਾਰਾ ਪੈ ਜਾਂਦਾ ਹੈ। ਤੇ ਆਪਾਂ ਤਹਿ ਲਾ ਕੇ ਕੱਪੜੇ ਸਾਂਭ ਲਈਏ। ਹਾਂਜੀ, ਤੇ ਕਹਿੰਦੇ ਹੁੰਦੇ ਆ ਨਾ ਕਿ ਜਿੱਦੇ ਸਫਾਈ ਕਰ ਲਈਏ ਉਸ ਦਿਨ ਮੀਂਹ ਆ ਜਾਂਦਾ, ਤੇ ਜਿਸ ਦਿਨ ਨਾ ਸਫਾਈ ਕਰੀਏ ਉਸ ਦਿਨ ਰਿਸ਼ਤੇਦਾਰ ਘਰੇ ਆ ਜਾਂਦੇ ਆ। ਤੇ ਬਸ ਆਹ ਹੀ ਚੱਲਦਾ ਰਹਿੰਦਾ ਹੈ ਨਾ। ਅੱਜ ਫੇਰ ਹਨੇਰੀ ਆ ਗਈ, ਸਵੇਰੇ ਫੇਰ ਸਾਫ਼ ਸਫਾਈ ਨੂੰ ਹੋ ਜਾਵਾਂਗੇ।
ਭੈਣਾਂ ਦੇ ਕੰਮ ਵਧ ਜਾਂਦੇ ਆ, ਪਰ ਮੀਂਹ ਬਿਨਾਂ ਵੀ ਨਹੀਂ ਸਰਦਾ, ਮੀਂਹ ਵੀ ਜ਼ਰੂਰੀ ਆ। ਜੇ ਮੀਂਹ ਨਾ ਆਵੇ ਤਾਂ ਫੇਰ ਵੀ ਐਂ ਲੱਗਦਾ ਵੀ ਹਾਏ ਗਰਮੀ ਬਾਹਲੀ ਆ, ਮੀਂਹ ਨਹੀਂ ਆਇਆ। ਤੇ ਮੀਂਹ ਵੀ ਜ਼ਰੂਰੀ ਆ। ਵੈਸੇ ਤਾਂ ਚਲੋ ਹਰ ਕੰਮ ਜ਼ਰੂਰੀ ਆ, ਮੀਂਹ ਬਿਨਾਂ ਵੀ ਨਹੀਂ ਸਰਦਾ। ਤੇ ਕੱਪੜੇ ਲਾ ਕੇ ਤੈਹਾਂ ਤੇ ਸਬਜ਼ੀ ਦਾ ਕਰੀਏ ਕੋਈ। ਰੋਜ਼ ਦਾ ਇਹ ਹੁੰਦਾ ਕਿ ਹਾਏ ਕੀ ਬਣਾਈਏ, ਹਾਏ ਕੀ ਬਣਾਈਏ, ਬਸ ਇਹੀ ਨਹੀਂ ਹੈ, ਭੈਣਾਂ ਦਾ ਤਾਂ ਇਹੀ ਨਹੀਂ ਮੁੱਕਦਾ। ਦੁਨੀਆ ਚੰਦ ਤੇ ਪਹੁੰਚ ਗਈ, ਸਾਨੂੰ ਐਂ ਟੈਨਸ਼ਨ ਪਈ ਰਹਿੰਦੀ ਵੀ ਹਾਏ ਅੱਜ ਸਬਜ਼ੀ ਕੀ ਬਣਾਉਣੀ ਆ, ਅੱਜ ਸਬਜ਼ੀ ਕੀ ਬਣਾਉਣੀ ਆ, ਐਂ ਟੈਨਸ਼ਨ ਪਈ ਰਹਿੰਦੀ ਆ। ਰੋਜ਼ ਦਾ ਕੰਮ ਹੁੰਦਾ ਵੀ ਹਾਏ ਅੱਜ ਕੀ ਬਣਾਵਾਂਗੇ, ਸਬਜ਼ੀ ਕੀ ਬਣਾਵਾਂਗੇ। ਤੇ ਦੱਸਿਓ ਭੈਣੋ, ਐਂ ਲੱਗਦਾ ਹੁੰਦਾ ਨਾ ਰੋਜ਼ ਹੀ ਕਿ ਅੱਜ ਕੀ ਸਬਜ਼ੀ ਬਣਾਵਾਂਗੇ। ਚਲੋ ਆਪਾਂ ਲਾ ਕੇ ਤੈਹਾਂ ਕੱਪੜੇ ਸਾਂਭ ਲਈਏ, ਫਿਰ ਮਿਲ। ਬਹੁਤ ਜ਼ਿਆਦਾ ਸੋਹਣਾ ਹੋ ਗਿਆ ਮੌਸਮ। ਤੇ ਆ ਇੱਕ ਭੈਣ ਨੇ ਪੁੱਛਿਆ ਸੀਗਾ ਕਿ ਚੂੜੀਆਂ ਦਾ ਡਿਜ਼ਾਈਨ ਦਿਖਾਇਓ, ਕਿਹੋ ਜਿਹਾ, ਨੇੜੇ ਕਰਕੇ ਦਿਖਾਇਓ। ਤੇ ਆਹ ਦੇਖੋ ਜੀ, ਬਹੁਤ ਹੀ ਪਿਆਰਾ ਡਿਜ਼ਾਈਨ ਆ ਇਹ। ਕਿਸੇ ਨੇ ਕਿਹਾ ਸੀ ਕਿ ਤੁਹਾਡੇ ਚੂੜੀਆਂ ਪਾਈਆਂ ਹੋਈਆਂ ਜਿਹੜੀਆਂ, ਉਹ ਤੁਸੀਂ ਦਿਖਾਇਓ। ਆਹ ਦੇਖੋ, ਮੋਰਨੀ ਵਾਲਾ ਡਿਜ਼ਾਈਨ ਬਣਿਆ ਹੋਇਆ ਇਹਦੇ ਉੱਪਰ ਤੇ ਬਹੁਤ ਹੀ ਪਿਆਰਾ ਲੱਗਦਾ ਹੈ। ਮੈਨੂੰ ਵੀ ਗਿਫਟ 'ਚ ਮਿਲੀਆਂ ਸੀ, ਮੇਰੀ ਸਿਸਟਰ ਨੇ ਦਿੱਤੀਆਂ ਮੈਨੂੰ, ਤੇ ਬਹੁਤ ਹੀ ਪਿਆਰਾ ਡਿਜ਼ਾਈਨ ਆ। ਤੇ ਭੈਣੇ ਦੇਖ ਲਿਓ ਵੀਡੀਓ। ਤੇ ਭੈਣ ਕਹਿੰਦੀ ਸੀ ਤੁਹਾਡਾ ਚੂੜੀਆਂ ਦਾ ਡਿਜ਼ਾਈਨ ਦੇਖਣਾ ਸੀ, ਤੁਸੀਂ ਨੇੜੇ ਤੋਂ ਦਿਖਾਇਓ। ਤੇ ਚਲੋ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਪ੍ਰੈਸ ਕਰਿਆ ਕਰੋ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਭੈਣੇ ਤੁਸੀਂ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ ਵੀਡੀਓ ਨੂੰ, ਤੇ ਪਲੀਜ਼ ਇਦਾਂ ਹੀ ਪਿਆਰ ਦਿਓ। ਓਕੇ, ਧੰਨਵਾਦ।